ਪਤਾ ਸਾਡੀ ਪੋਜੀਸ਼ਨ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋ ਕੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਊਂ। ਭੱਜ ਗਿਆ ਉਦੋਂ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਐਂਡ ਭੱਜਣ ਵਾਲਾ। ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਦੇ ਆ ਦੋ ਦੋ ਹੱਥ। ਪਤਾ ਸਾਡੀ ਪੋਜੀਸ਼ਨ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋ ਕੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਊਂ। ਭੱਜ ਗਿਆ ਉਦੋਂ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਐਂਡ ਭੱਜਣ ਵਾਲਾ। ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਦੇ ਆ ਦੋ ਦੋ ਹੱਥ। ਪਤਾ ਸਾਡੀ ਪੋਜੀਸ਼ਨ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋ ਕੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਊਂ। ਭੱਜ ਗਿਆ ਉਦੋਂ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਐਂਡ ਭੱਜਣ ਵਾਲਾ। ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਦੇ ਆ ਦੋ ਦੋ ਹੱਥ। ਪਤਾ ਸਾਡੀ ਪੋਜੀਸ਼ਨ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋ ਕੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਊਂ। ਭੱਜ ਗਿਆ ਉਦੋਂ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਐਂਡ ਭੱਜਣ ਵਾਲਾ। ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਦੇ ਆ ਦੋ ਦੋ ਹੱਥ। ਪਤਾ ਸਾਡੀ ਪੋਜੀਸ਼ਨ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋ ਕੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਊਂ। ਭੱਜ ਗਿਆ ਉਦੋਂ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸ ਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚ ਐਂਡ ਭੱਜਣ ਵਾਲਾ। ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਦੇ ਆ ਦੋ ਦੋ ਹੱਥ।